ਦੇਸ਼ ਦੀ ਪ੍ਰਾਈਮ ਮਿਨਿਸਟਰੀ ਬੀਬੀ ਇੰਦਰਾ ਗਾਂਧੀ ਵਰਗੇ ਨਹੀਂ ਰਹੇ। ਇੱਥੇ ਹੋਰ ਕਈ ਆਏ ਤੇ ਕਈ ਗਏ, ਪਰ ਯਾਦ ਰੱਖ, ਇਹ ਪੰਜਾਬ ਦੇ ਤੇ ਮਾਝੇ ਦੇ ਮਜ਼ੈਲ ਆ, ਜਦੋਂ ਤੋੜਦੇ ਫਿਰ ਟੀਸੀ ਵਾਲਾ ਬੇਰ ਤੋੜ ਕੇ ਝੋਲੀ ਦੇ ਵਿੱਚ ਪਾਉਂਦੇ ਆ, ਟੀਸੀ ਵਾਲਾ ਬੇਰ। ਆ ਦੋਵੇਂ ਸਿੰਘਾਂ ਨੇ ਕਰ ਲਏ ਤਿਆਰੇ, ਮਾਂ ਪਿਓ ਤੋਂ ਲੈ ਕੇ ਆ ਗਿਆ ਤੇ ਚਲੇ ਗਏ ਪੂਨੇ ਦੀ ਧਰਤੀ ਉੱਤੇ। ਇੱਕ ਬੈਂਕ ਲੁੱਟੀ, ਬੈਂਕ ਲੁੱਟ ਕੇ ਦੋ ਸੰਦ ਖਰੀਦੇ ਇਹਨਾਂ ਸੂਰਮਿਆਂ ਨੇ, ਇੱਕ ਖਰੀਦਾ ਇੰਡੋ ਸੁਜ਼ੂਕੀ ਮੋਟਰਸਾਈਕਲ ਤੇ ਇੱਕ ਖਰੀਦਾ ਰਿਵਾਲਵਰ। ਦੋਵੇਂ ਸਿੰਘ ਤਿਆਰ ਬਰ ਤਿਆਰ ਹੋ ਕੇ ਗਏ, ਚਲੇ ਗਏ ਪੂਨੇ ਦੀ ਧਰਤੀ ਉੱਤੇ। ਹੁਣ ਜਰਨਲ ਵੈਦਿਆ ਦੀ ਕੋਠੀ ਦੀ ਭਾਲ ਕੀਤੀ, ਪਤਾ ਲੱਗਾ ਵੀ ਫਲਾਣੀ ਫਲਾਣੀ ਗਲੀ ਦੇ ਵਿੱਚ, ਫਲਾਣੀ ਫਲਾਣੀ ਕੋਠੀ ਦੇ ਵਿੱਚ ਜਰਨਲ ਵੈਦਿਆ ਰਹਿੰਦਾ ਵਾ। ਇੱਕ ਦਿਨ ਕੁਦਰਤੀ ਜਰਨਲ ਵੈਦਿਆ ਆਪਣੀ ਘਰਵਾਲੀ ਨੂੰ ਨਾਲ ਲੈ ਕੇ ਮਰੂਤੀ ਕਾਰ ਵਿੱਚ ਬਹਿ ਕੇ ਤੁਰਨ ਲੱਗਾ ਘਰੋਂ, ਤੇ ਆਪ ਡਰਾਈਵਿੰਗ ਕਰਦਾ, ਨਾਲ ਦੀ ਸੀਟ ਉੱਤੇ ਬਹਾਲਿਆ ਘਰਦੀ ਨੂੰ, ਮਗਰ ਭਾਲੇ ਦੋ ਗਨਮੈਨ। ਕਹਿੰਦਾ ਚੱਲ ਭਾਗਾਂ ਵਾਲੀਏ, ਸ਼ਾਪਿੰਗ ਕਰਕੇ ਆਈਏ। ਕਹਿੰਦੇ ਸ਼ਾਪਿੰਗ ਕਰਕੇ ਚਲੇ ਗਏ ਆ ਇਹ ਸਬਜ਼ੀ ਵਾਲੀ ਦੁਕਾਨ ਦੇ ਉੱਤੇ। ਅੱਜ ਜਰਨਲ ਵੈਦਾ ਕਹਿੰਦਾ, ਉਹ ਕਹਿੰਦਾ ਭਾਗਾਂ ਵਾਲੀਏ, ਜੋ ਦਿਲ ਚਾਹੀ ਕਰਦਾ ਉਹ ਸਬਜ਼ੀ ਲੈ ਲਾ। ਉਹ ਕਹਿੰਦੀ ਅੱਜ ਕਰੇਲੇ ਲਈਏ। ਕਹਿੰਦੇ ਕਰੇਲੇ ਲੈਣ ਵਾਸਤੇ ਦੁਕਾਨ ਉੱਤੇ ਖਲੋਤੇ ਤੇ ਕਰੇਲਾ ਚੁੱਕ ਕੇ ਵੇਖਿਆ ਜਰਨਲ ਵੈਦਿਆ ਦੀ ਘਰ ਦੀ ਨੇ, ਕਿਤੇ ਗਲਿਆ ਨਹੀਂ, ਉਹ ਕਿਤੇ ਇਹਨੂੰ ਸੁੰਡੀ ਤੇ ਨਹੀਂ ਪਈ। ਇੰਨੇ ਚਿਰ ਨੂੰ ਜਰਨਲ ਵੈਦਿਆ ਦਾ ਮਨ ਬਦਲ ਗਿਆ। ਉਹ ਕਹਿੰਦਾ ਭਾਗਾਂ ਵਾਲੀਏ, ਕਰੇਲੇ ਰਹਿਣ ਦੇ, ਅੱਜ ਬਤਾਊਂ ਲੈ ਲੈ, ਜਾ ਕੇ ਭੜਥਾ ਬਣਾ ਦੇਾਂਗੇ। ਮਗਰ ਸਿੰਘਾਂ ਨੇ ਇਹਦੀ ਕਾਰ ਟਰੇਸ ਕੀਤੀ ਸੀ, ਇਹਦੀ ਕਾਰ ਟਰੇਸ ਕਰਕੇ ਮਗਰ ਖਲੋਤੇ। ਇਹਨੇ ਲਏ ਬਤਾਊਂ, ਬਤਾਊਂ ਲੈ ਕੇ ਬਹਿ ਗਿਆ ਗੱਡੀ ਵਿੱਚ, ਨਾਲ ਦੀ ਸੀਟ ਉੱਤੇ ਬਹਿ ਗਈ ਘਰ ਵਾਲੀ, ਮਗਰ ਬਹਿ ਗਏ ਦੋ ਗਨਮੈਨ। ਇਹਨੇ ਇੱਕ ਗੇਅਰ ਪੁੱਟ ਕੇ ਦੂਜਾ, ਦੂਜਾ ਪੁੱਟ ਕੇ ਤੀਜਾ, ਤੀਜਾ ਪੁੱਟ ਕੇ ਜਦੋਂ ਚੌਥਾ ਗੇਅਰ ਪਾਇਆ, ਇਧਰੋਂ ਸਿੰਘਾਂ ਨੇ ਇੰਡੋ ਸੁਜ਼ੂਕੀ ਮੋਟਰਸਾਈਕਲ ਦੀ ਮਾਰੀ ਕਿੱਕ ਦੇ ਕੇ ਰੇਸ, ਧੰਨ ਗੁਰੂ ਰਾਮਦਾਸ ਪਾਤਸ਼ਾਹ ਨੂੰ ਕਰਕੇ ਯਾਦ, ਪੜ ਕੇ ਗਗਨ ਦਮਾਮਾ ਬਾਜ਼ਿਓ, ਪਰਿਓ ਨਿਸ਼ਾਨੇ ਘਾਓ, ਓ ਖੇਡ ਕੇ ਮਾਂਡਿਓ ਸੂਰਮਾ, ਅਬ ਜੂਝਣ ਕੋ ਦਾਓ, ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬੂ ਨਾ ਛਾਡੈ ਖੇਤ। ਬਿਲਕੁਲ ਮੋਟਰਸਾਈਕਲ ਕਾਰ ਮਰੂਤੀ ਦੇ ਬਰਾਬਰ ਕਰਕੇ ਕਾਰ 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 ਮਾਰ ਕੇ ਗੋਲੀਆਂ ਤੇ ਜਰਨਲ ਵੈਦਿਆ ਹੇ ਨਲਕੇ ਦੇ ਫਿਲਟਰ ਲਗਾਏ, ਐਉਂ ਕਰਤਾ ਦੱਸੀ ਵੀ ਗੁਰੂ।
ਘਰੋਂ ਖਰੀਦਣ ਸਬਜ਼ੀ ਪਹੁੰਚਾ ਵਿੱਚ ਬਾਜ਼ਾਰ ਜਦੋਂ, ਲੱਗਾ ਲੈਣ ਕਰੇਲੇ ਸਾਈਡ ਤੇ ਲਾ ਕੇ ਕਾਰ ਜਦੋਂ, ਲੱਗਾ ਲੈਣ ਕਰੇਲੇ ਸਾਈਡ ਤੇ ਲਾ ਕੇ ਕਾਰ ਜਦੋਂ,
ਆਓ ਤਾਂ ਪਿਸਟਲ ਦਾ ਘੋੜਾ ਤੜਕਾ ਲਾਤਾ ਸ਼ੇਰਾਂ ਨੇ, ਜਰਨਲ ਵੈਦਾ ਨਰਕਾਂ ਵਿੱਚ ਪਹੁੰਚਾਤਾ ਸ਼ੇਰਾਂ ਨੇ, ਜਰਨਲ ਵੈਦਾ ਨਰਕਾਂ ਵਿੱਚ ਪਹੁੰਚਾਤਾ ਸ਼ੇਰਾਂ ਨੇ।
ਉਹ ਛਾਤੀ ਦੇ ਵਿੱਚ ਗੋਲੀ ਮਾਰੀ ਸਿਸਕ ਟਿਕਾ ਕੇ ਤੇ, ਛਾਤੀ ਦੇ ਵਿੱਚ ਗੋਲੀ ਮਾਰੀ ਸਿਸਕ ਟਿਕਾ ਕੇ ਤੇ, ਕਰਕੇ ਸੁੱਟਤਾ ਪੁੱਠਾ ਦੱਸੀ ਅਣਖ ਵਿਆ ਕੇ ਤੇ, ਉਹ ਕਰਕੇ ਸੁੱਟਤਾ ਪੁੱਠਾ ਦੱਸੀ ਅਣਖ ਵਿਆ ਕੇ ਤੇ।
ਓ ਜੁੰਮੇ ਲੱਗਿਆ ਕੌਮੀ ਫਰਜ਼ ਨਿਭਾਤਾ ਸ਼ੇਰਾਂ ਨੇ, ਜਰਨਲ ਵੈਦਾ ਨਰਕਾਂ ਵਿੱਚ ਪਹੁੰਚਾਤਾ ਸ਼ੇਰਾਂ ਨੇ, ਜਰਨਲ ਵੈਦਾ ਨਰਕਾਂ ਵਿੱਚ ਪਹੁੰਚਾਤਾ ਸ਼ੇਰਾਂ ਨੇ।
ਉਹ ਫਿਰੇ ਸ਼ੌਂਕ ਨਾ ਫਿਰਦਾ ਮੱਥਾ ਲਾ ਕੇ ਸ਼ੇਰਾਂ ਨਾਲ, ਫਿਰੇ ਜਾਪਦਾ ਭੁੱਲਿਆ ਪੰਗਾ ਪਾ ਕੇ ਸ਼ੇਰਾਂ ਨਾਲ, ਉਹ ਫਿਰੇ ਜਾਪਦਾ ਭੁੱਲਿਆ ਪੰਗਾ ਪਾ ਕੇ ਸ਼ੇਰਾਂ ਨਾਲ।
ਓ ਫਿਰੇ ਮਾਣਦਾ ਮੌਜਾਂ ਆ ਤੜਫਾਤਾ ਸ਼ੇਰਾਂ ਨੇ, ਜਰਨਲ ਵੈਦਾ ਨਰਕਾਂ ਵਿੱਚ ਪਹੁੰਚਾਤਾ ਸ਼ੇਰਾਂ ਨੇ, ਜਰਨਲ ਵੈਦਾ ਨਰਕਾਂ ਵਿੱਚ ਪਹੁੰਚਾਤਾ ਸ਼ੇਰਾਂ ਨੇ।
ਉਹ ਵਿੱਚ ਬਾਜ਼ਾਰ ਦੇ ਭਗਦੜ ਮੱਚੀ ਖੜਕਾ ਹੋਇਆ ਜਾ, ਵਿੱਚ ਬਾਜ਼ਾਰ ਦੇ ਭਗਦੜ ਮੱਚੀ ਖੜਕਾ ਹੋਇਆ ਜਾ, ਖੋਖਿਆਂ ਓਲੇ ਵੇਖਣ ਲੋਕੀ ਪਾਪੀ ਮੋਇਆ ਜਾ, ਉਹ ਖੋਖਿਆਂ ਓਲੇ ਵੇਖਣ ਲੋਕੀ ਪਾਪੀ ਮੋਇਆ ਜਾ।
ਆਓ ਅਚਨਚੇਤ ਜਾਏ ਭਾਣਾ ਵਰਤਾਤਾ ਸ਼ੇਰਾਂ ਨੇ, ਜਰਨਲ ਵੈਦਾ ਨਰਕਾਂ ਵਿੱਚ ਪਹੁੰਚਾਤਾ ਸ਼ੇਰਾਂ ਨੇ, ਜਰਨਲ ਵੈਦਾ ਨਰਕਾਂ ਵਿੱਚ ਪਹੁੰਚਾਤਾ ਸ਼ੇਰਾਂ ਨੇ।
ਉਹ ਪਈ ਬਾਜ਼ਾਰ ਚ ਦੇਹੀ ਤੜਫੇ ਪਾਪੀ ਵੈਦੇ ਦੀ, ਖਿੱਲਰ ਗਏ ਕਰੇਲੇ ਛਾਤੀ ਧੜਕੇ ਵੈਦੇ ਦੀ, ਉਹ ਖਿੱਲਰ ਗਏ ਕਰੇਲੇ ਛਾਤੀ ਧੜਕੇ ਵੈਦੇ ਦੀ।
ਆਓ ਕਿਲਾ ਪਾਪ ਦਾ ਪੂਨੇ ਜਾ ਕੇ ਢਾਤਾ ਸ਼ੇਰਾਂ ਨੇ, ਜਰਨਲ ਵੈਦਾ ਨਰਕਾਂ ਵਿੱਚ ਪਹੁੰਚਾਤਾ ਸ਼ੇਰਾਂ ਨੇ, ਜਰਨਲ ਵੈਦਾ ਨਰਕਾਂ ਵਿੱਚ ਪਹੁੰਚਾਤਾ ਸ਼ੇਰਾਂ ਨੇ।
ਇੱਕ ਉਹ ਮਰਦ।